ਜਲੰਧਰ ਦੇ ਚੌਗਾਟੀ ਫਲਾਈਓਵਰ ਨੇੜੇ ਇੱਕ ਸੜਕ ਹਾਦਸੇ ਦੇ ਵਿੱਚ ਇੱਕ ਬਾਈਕ ਸਵਾਰ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਦੇ ਮੁਤਾਬਕ ਰਾਸ਼ਟਰੀ ਰਾਜਮਾਰਗ ਤੇ ਇੱਕ ਟਰੱਕ ਦੀ ਟੱਕਰ ਕਾਰਨ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ। ਇੱਕ ਚਸ਼ਮਦੀਦ ਗਵਾਹ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਨੂੰ ਛੱਡਣ ਤੋਂ ਬਾਅਦ ਵਾਪਸ ਆ ਰਿਹਾ ਸੀ, ਜਦ ਉਸਨੇ ਬਾਈਕਰ ਨੂੰ ਇੱਕ ਟਰੱਕ ਹੇਠਾਂ ਪਿਆ ਦੇਖਿਆ ਤਾਂ ਉਸ ਦੀਆਂ ਦੋਵੇਂ ਲੱਤਾਂ ਟੁੱਟੀਆਂ ਹੋਈਆਂ ਸਨ। ਹਾਦਸਾ ਇੰਨਾ ਭਿਆਨਕ ਸੀ ਕਿ ਉਸ ਆਦਮੀ ਦੇ ਸਰੀਰ ਦੀ ਚਰਬੀ ਖੁੱਲ੍ਹ ਗਈ। ਫਿਰ ਉਸਨੇ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ। ਪੁਲਿਸ ਮੌਕੇ ਤੇ ਪਹੁੰਚੀ ਅਤੇ ਜ਼ਖਮੀ ਬਾਈਕ ਸਵਾਰ ਨੂੰ ਜੋਹਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਪੁਲਿਸ ਨੇ ਬਾਈਕ ਸਵਾਰ ਦਾ ਫੋਨ ਉਸ ਦੀ ਜੇਬ ਦੇ ਵਿੱਚੋਂ ਬਰਾਮਦ ਕੀਤਾ ਅਤੇ ਉਸ ਦੇ ਪਰਿਵਾਰ ਨੂੰ ਘਟਨਾ ਦੇ ਬਾਰੇ ਸੂਚਿਤ ਕੀਤਾ, ਜਿਸ ਤੋਂ ਬਾਅਦ ਪਰਿਵਾਰ ਥੋੜ੍ਹੀ ਦੇਰ ਬਾਅਦ ਮੌਕੇ ਤੇ ਪਹੁੰਚ ਗਿਆ।
ਤੇ ਜਿਹੜਾ ਐਕਸੀਡੈਂਟ ਹੋਇਆ, ਕੀ ਮਾਮਲਾ ਹੈਗਾ ਸਾਰਾ?
ਇਹ ਚੌਗਾਟੀ ਪੁਲ ਤੋਂ ਅੰਮ੍ਰਿਤਸਰ ਰੋਡ ਨੂੰ ਜਾ ਰਹੇ ਸੀ। ਅਚਾਨਚੱਕ ਇਹ ਡਰਾਈਵਰ ਦੀ ਗਲਤੀ ਕਾਰਨ ਹੀ ਇਹਦਾ ਜਿਹੜਾ ਮੋਟਰਸਾਈਕਲ ਸੀ, ਇਹਦੇ ਥੱਲੇ ਆ ਗਿਆ ਪੂਰੇ ਅਗਲੇ ਟਾਇਰਾਂ ਦੇ, ਤੇ ਜਿਹੜੀਆਂ ਲੱਤਾਂ ਉਹਦੀਆਂ, ਮਤਲਬ ਟਾਇਰ ਲੰਘ ਗਿਆ ਤੇ ਲੱਤਾਂ ਫ੍ਰੈਕਚਰ ਹੋ ਗਈਆਂ। ਬਾਕੀ ਧੜ ਜਿਹੜਾ ਬਚ ਗਿਆ, ਉਹਨੂੰ ਇਮੀਡੀਏਟਲੀ ਜੋਹਲ ਹਸਪੀਟਲ ਅਸੀਂ ਕੱਢ ਕੇ ਇਮੀਡੀਏਟਲੀ ਪਹੁੰਚਾਤਾ। ਬਾਕੀ ਡਰਾਈਵਰ ਨੂੰ ਮੌਕੇ ਦੇ ਉੱਤੇ ਫਰਾਰ ਹੋਇਆ ਸੀ, ਉਹਨੂੰ ਵੀ ਕਾਬੂ ਕਰਕੇ ਥਾਣਾ ਰਾਮਾ ਮੰਡੀ ਲੈ ਚੱਲੇ ਹਾਂ।
ਜਿੱਦਾਂ ਡਰਾਈਵਰ ਦੱਸ ਰਿਹਾ ਕਿ ਆਰਮੀ ਦੀ ਗੱਡੀ ਨਾਲ ਆ ਰਹੀ ਸੀ, ਉਹਦੀ ਫੇਟ ਵੱਜੀ ਹੈ, ਇਹਦੇ ਬਾਰੇ ਕੋਈ ਇਹਦੇ ਬਾਰੇ?
ਫਿਲਹਾਲ ਫਿਲਹਾਲ ਤੇ ਆਰਮੀ ਦੀ ਗੱਡੀ ਹੁੰਦੀ ਤਾਂ ਉਹ ਰੁਕਦੇ, ਪਰ ਰੁਕੇ ਨਹੀਂ, ਉਹ ਚਲੇ ਗਏ ਨੇ।
ਹਾਂ।
ਤੇ ਇਹ ਹੁਣ ਐਲੀਗੇਸ਼ਨ ਉਹਨਾਂ ਦੇ ਲਾ ਰਿਹਾ ਆਰਮੀ ਵਾਲਿਆਂ ਤੇ। ਬਾਕੀ ਦੇਖਦੇ ਹਾਂ ਇਨਕੁਆਇਰੀ ਦੇ ਵਿੱਚ ਕੀ ਬ- ਦੱਸਦਾ, ਅੱਗੇ ਜਾ ਕੇ ਥਾਣੇ ਜਾ ਕੇ ਕੀ ਦੱਸਦਾ।
ਤੇ ਜਿਹੜਾ ਐਕਸੀਡੈਂਟ ਹੋਇਆ, ਕੀ ਮਾਮਲਾ ਹੈਗਾ ਸਾਰਾ?
ਇਹ ਚੌਗਾਟੀ ਪੁਲ ਤੋਂ ਅੰਮ੍ਰਿਤਸਰ ਰੋਡ ਨੂੰ ਜਾ ਰਹੇ ਸੀ। ਅਚਾਨਚੱਕ ਇਹ ਡਰਾਈਵਰ ਦੀ ਗਲਤੀ ਕਾਰਨ ਹੀ ਇਹਦਾ ਜਿਹੜਾ ਮੋਟਰਸਾਈਕਲ ਸੀ, ਇਹਦੇ ਥੱਲੇ ਆ ਗਿਆ ਪੂਰੇ ਅਗਲੇ ਟਾਇਰਾਂ ਦੇ, ਤੇ ਜਿਹੜੀਆਂ ਲੱਤਾਂ ਉਹਦੀਆਂ, ਮਤਲਬ ਟਾਇਰ ਲੰਘ ਗਿਆ ਤੇ ਲੱਤਾਂ ਫ੍ਰੈਕਚਰ ਹੋ ਗਈਆਂ। ਬਾਕੀ ਧੜ ਜਿਹੜਾ ਬਚ ਗਿਆ, ਉਹਨੂੰ ਇਮੀਡੀਏਟਲੀ ਜੋਹਲ ਹਸਪੀਟਲ ਅਸੀਂ ਕੱਢ ਕੇ ਇਮੀਡੀਏਟਲੀ ਪਹੁੰਚਾਤਾ। ਬਾਕੀ ਡਰਾਈਵਰ ਨੂੰ ਮੌਕੇ ਦੇ ਉੱਤੇ ਫਰਾਰ ਹੋਇਆ ਸੀ, ਉਹਨੂੰ ਵੀ ਕਾਬੂ ਕਰਕੇ ਥਾਣਾ ਰਾਮਾ ਮੰਡੀ ਲੈ ਚੱਲੇ ਹਾਂ।
ਜਿੱਦਾਂ ਡਰਾਈਵਰ ਦੱਸ ਰਿਹਾ ਕਿ ਆਰਮੀ ਦੀ ਗੱਡੀ ਨਾਲ ਆ ਰਹੀ ਸੀ, ਉਹਦੀ ਫੇਟ ਵੱਜੀ ਹੈ, ਇਹਦੇ ਬਾਰੇ ਕੋਈ ਇਹਦੇ ਬਾਰੇ?
ਫਿਲਹਾਲ ਫਿਲਹਾਲ ਤੇ ਆਰਮੀ ਦੀ ਗੱਡੀ ਹੁੰਦੀ ਤਾਂ ਉਹ ਰੁਕਦੇ, ਪਰ ਰੁਕੇ ਨਹੀਂ, ਉਹ ਚਲੇ ਗਏ ਨੇ।
ਹਾਂ।
ਤੇ ਇਹ ਹੁਣ ਐਲੀਗੇਸ਼ਨ ਉਹਨਾਂ ਦੇ ਲਾ ਰਿਹਾ ਆਰਮੀ ਵਾਲਿਆਂ ਤੇ। ਬਾਕੀ ਦੇਖਦੇ ਹਾਂ ਇਨਕੁਆਇਰੀ ਦੇ ਵਿੱਚ ਕੀ ਬ- ਦੱਸਦਾ, ਅੱਗੇ ਜਾ ਕੇ ਥਾਣੇ।